ਕੋਠੀ ਵੀ ਪਾ ਲਈ। ਜਿਹੜੇ ਕਹਿ ਦਿੰਦੇ ਨਾ ਭਰਾ ਵੀ ਮਾਲ ਵਾਲਿਆਂ ਤੋਂ ਕੋਠੀਆਂ ਨਹੀਂ ਪਈਆਂ, ਮੈਨੂੰ ਵਿਖਾਓ ਕਿਹਦੀਆਂ ਪਈਆਂ, ਉਹ ਮੈਂ ਸਬੂਤ ਖੜਾ, ਮੈਂ ਵਿਖਾਊਂਗਾ ਜਾ ਕੇ ਵੀ ਆਹ ਕੋਠੀ ਪਈ ਹੈ ਤੇ ਆਹ ਜ਼ਮੀਨ ਬਣਾਈ ਹੈ।
ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਸਾਡੇ ਨਾਲ ਬਾਈ ਜੀ ਗੁਰਜੀਤ ਸਿੰਘ ਬਰਾੜ, ਇਹਨਾਂ ਦੀ ਪਹਿਲਾਂ ਵੀਡੀਓ ਵੀ ਤੁਸੀਂ ਦੇਖ ਚੁੱਕੇ ਹੋ ਕਿ ਜਿਹਦੇ ਵਿੱਚ ਤੁਸੀਂ ਘਰੇ ਕਿਵੇਂ ਬੱਕਰੀ ਪਾਲਣ ਦੀ ਸ਼ੁਰੂਆਤ ਕਰਨੀ ਹੈ ਉਹ ਤੁਸੀਂ ਸਿੱਖ ਚੁੱਕੇ ਹੋ। ਤਾਂ ਹੁਣ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਇਸ ਵੀਡੀਓ ਵਿੱਚ ਦੇ ਰਹੇ ਹਾਂ ਨਾ, ਉਹ ਇਹ ਦੇ ਰਹੇ ਹਾਂ ਵੀ ਆਹ ਜਿਹੜੀਆਂ ਬੱਕਰੀਆਂ ਉਹਨਾਂ ਨੂੰ ਆਮ ਤੌਰ ਤੇ ਘਰੇਲੂ ਸਮੱਸਿਆਵਾਂ ਕਿਹੜੀਆਂ-ਕਿਹੜੀਆਂ ਆਉਂਦੀਆਂ ਤੇ ਉਹਨਾਂ ਦਾ ਘਰੇਲੂ ਪੱਧਰ ਤੇ ਇਲਾਜ ਹੋ ਜਾਂਦਾ। ਬਾਈ ਜੀ ਕਹਿੰਦੇ ਵੀ ਜੇਕਰ ਕੋਈ ਨਵਾਂ ਬੰਦਾ ਪਿਆ, ਕੋਈ ਨਵਾਂ ਬੰਦਾ ਜੇਕਰ ਚਲਾਊ ਆ ਕਿੱਤਾ, ਕੋਈ ਬੱਕਰੀ ਪਾਲਣ ਦਾ ਕਿੱਤਾ ਕੋਈ ਨਵਾਂ ਬੰਦਾ ਚਲਾਉਂਦਾ ਤਾਂ ਉਹਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਉਣੀਗੀ। ਤੁਸੀਂ ਕੁਛ ਕੁ ਆਮ ਹੀ ਜਿਹੜੀਆਂ ਸਮੱਸਿਆਵਾਂ ਇਹਨਾਂ ਨੂੰ ਆਉਂਦੀਆਂ ਉਹਨਾਂ ਦਾ ਇਲਾਜ ਤੁਸੀਂ ਘਰੇ ਕਰ ਸਕਦੇ ਹੋ। ਤਾਂ ਬਾਈ ਜੀ, ਕਿਹੜੀਆਂ ਆਮ ਤੌਰ ਤੇ ਸਮੱਸਿਆਵਾਂ ਬੱਕਰੀਆਂ ਨੂੰ ਆਉਂਦੀਆਂ ਜਾਂ ਛੋਟੀਆਂ-ਛੋਟੀਆਂ ਬਿਮਾਰੀਆਂ ਕਹਿ ਲਈਏ ਅਸੀਂ ਵੀ ਉਹਨਾਂ ਦਾ ਘਰੇ ਇਲਾਜ ਹੋ ਜਾਂਦਾ ਤੇ ਕਿਵੇਂ ਹੋ ਜਾਂਦਾ, ਇਹ ਜਾਣਕਾਰੀ ਆਪਣੇ ਸਰੋਤਿਆਂ ਨੂੰ ਦਈਏ ਤੇ ਤੁਹਾਡਾ ਚੈਨਲ ਤੇ ਇੱਕ ਵਾਰ ਫਿਰ ਤੋਂ ਮੈਂ ਸਵਾਗਤ ਕਰਦਾ।
ਧੰਨਵਾਦ ਜੀ। ਜਿਹੜੀਆਂ ਇਹਨਾਂ ਦੀ ਬਿਮਾਰੀਆਂ ਦੀ ਗੱਲ ਆ, ਜਿਵੇਂ ਹੁਣ ਗਰਮੀ ਦਾ ਮੌਸਮ ਚੱਲੀ ਜਾਂਦਾ, ਗਰਮੀ ਦੇ ਵਿੱਚ ਜਿਵੇਂ ਭਖੀਆਂ ਮੰਨ ਕੇ ਚੱਲੋ ਧੁੱਪੇ ਬੈਠੀਆਂ ਜਾਂ ਉਦੋਂ ਆਪਾਂ ਠੰਡਾ ਪਾਣੀ ਪਿਆਵਾਂਗੇ ਹੈ ਨਾ, ਗਰਮ ਸਰਦ ਦੀ ਸਮੱਸਿਆ, ਨੱਕ 'ਚੋਂ ਰੇਸ਼ਾ ਵਗਣਾ ਜਾਂ ਨੱਕ ਜਾਮ ਹੋ ਜਾਣਾ, ਖੰਘ ਲੱਗ ਜਾਣੀ, ਛਾਤੀ ਦੇ ਬਲਗਮ ਜੀ ਉਹ 'ਚੋਂ ਸਰੜ ਸਰੜ ਜੀ ਕਰਨਾ ਇਹਨਾਂ ਨੇ, ਉਹ ਚੀਜ਼ਾਂ ਦੀ ਸਮੱਸਿਆ ਆ ਜਾਂਦੀ ਆ। ਅਤੇ ਵੈਸੇ ਹੋਰ ਕੋਈ ਬਾਹਲੀਆਂ ਦਿੱਕਤਾਂ ਨਹੀਂ ਆਉਂਦੀਆਂ ਇਹਨਾਂ ਨੂੰ। ਜਿਵੇਂ ਮੰਨ ਲਓ ਰੇਸ਼ਾ ਜ਼ੁਕਾਮ 'ਤੇ ਹੀ ਲਾ ਲਈਏ ਆਪਾਂ, ਤਾਂ ਟੈਰਾਮਾਈਸੀਨ ਟੈਬਲੇਟ ਆਪਾਂ ਵਰਤਦੇ ਹਾਂ ਇਹਨਾਂ 'ਤੇ। ਜਿਵੇਂ ਵੱਡੀ ਬੱਕਰੀ ਆ ਉਹਨੂੰ ਅੱਧੀ ਗੋਲੀ ਦੇ ਦਿੰਦੇ ਹਾਂ ਖੋਰ ਕੇ ਸਰਿੰਜ ਦੇ ਨਾਲ। ਉਹਦੇ ਨਾਲ ਜਿਵੇਂ ਮੰਨ ਲਓ ਟੈਰਾਮਾਈਸੀਨ ਹੋ ਗਈ, ਡੋਲੋ ਹੋ ਗਈ, ਘਰ ਦਾ ਇਲਾਜ ਕਰਦੇ ਹਾਂ ਅਸੀਂ ਬਾਹਲਾ, ਜਾਣੀ ਕਿ ਇਹਨਾਂ ਦੇ ਕਹਿੰਦੇ ਵੈਟਨਰੀ ਦੇ ਵਿੱਚ ਨਹੀਂ ਪਏਗੇ, ਉਹ ਵਰਤਦੇ ਹੈਗੇ ਆ, ਪਰ ਘਰੇਲੂ ਅਸੀਂ ਜ਼ਿਆਦਾਤਰ ਵੀ ਆਪਾਂ ਜਿਹੜੀ ਟੈਬਲੇਟ ਲੈਂਦੇ ਹਾਂ ਉਹੀ ਇਹਨਾਂ 'ਤੇ ਅਸੀਂ ਯੂਜ ਕਰ ਲੈਂਦੇ ਹਾਂ। ਜਿਵੇਂ ਡੋਲੋ ਹੋ ਗਈ ਜਾਂ ਨਿਮੋਸਲਾਈਡ ਪੈਰਾਸੀਟਾਮੋਲ ਹੋ ਗਈ, ਟੈਰਾਮਾਈਸੀਨ ਹੋ ਗਈ, ਉਹ 2 ਦਿਨ ਲਗਾਤਾਰ ਸੁਬਾਹ ਸ਼ਾਮ ਦੇ ਦਈਏ। ਜਿਵੇਂ ਇੱਕ ਦਿਨ ਦੇ ਵਿੱਚ ਇੱਕ ਗੋਲੀ ਦਿੱਤੀ ਗਈ, ਅੱਧੀ ਅੱਧੀ ਗੋਲੀ ਵੱਡੀ ਬੱਕਰੀ ਨੂੰ, ਵੀ 40-50 ਕਿੱਲੋ ਦੀ ਬੱਕਰੀ ਹੈ, ਉਹਨੂੰ ਅਸੀਂ ਇਸ ਤਰੀਕੇ ਨਾਲ ਇਲਾਜ ਕਰ ਲੈਂਦੇ ਹਾਂ। ਡੋਲੋ ਖੋਰ ਲਈ ਗੋਲੀ ਨਾਲ, ਟੈਰਾਮਾਈਸੀਨ ਖੋਰ ਲਈ ਸਰਿੰਜ ਦੇ ਨਾਲ ਦੇ ਦਿੰਦੇ ਹਾਂ ਸੁਬਾਹ, ਫਿਰ ਸ਼ਾਮ ਨੂੰ 2 ਦਿਨ ਲਗਾਤਾਰ ਦੇਗੇ ਤਾਂ ਰੇਸ਼ਾ ਜ਼ੁਕਾਮ ਹਟ ਜਾਂਦਾ। ਜਾਂ ਮੋਕ ਦੀ ਸਮੱਸਿਆ ਆਉਂਦੀ ਆ, ਮੋਕ ਦੇ ਵਿੱਚ ਵੀ ਹੁਣ ਆਹ ਇੱਕ ਇਨਰੋਫਲੋਕਸਾਸਿਨ ਦਵਾਈ ਆਉਂਦੀ ਆ, ਉਹਦੇ ਨਾਂ ਤਾਂ ਹੋਰ ਵੀ ਹੈਗੇ ਆ, ਇਨਰੋਡੈਕਾ, ਇਨਰੋਸੈਨ, ਮੈਡੀਕਲਾਂ ਤੋਂ ਮਿਲ ਜਾਂਦੀਆਂ ਆਮ ਹੀ। ਉਹ ਮੋਕ ਤੋਂ ਬਹੁਤ ਵਧੀਆ ਇਲਾਜ ਆ, ਖੰਘ ਰੇਸ਼ੇ ਤੋਂ ਵੀ ਵੈਸੇ ਕੰਮ ਕਰਦੀ ਆ, ਉਹ ਐਂਟੀਬਾਇਓਟਿਕ ਹੀ ਆ, ਪਰ ਮੋਕ ਤੋਂ ਜ਼ਿਆਦਾ ਅਸੀਂ ਉਹੀ ਵਰਤਦੇ ਹਾਂ। ਜਾਂ ਗਰਮੀਆਂ ਦੇ ਵਿੱਚੋਂ ਕੁਦਰਤੀ ਮੋਕ ਲੱਗ ਗਈ ਗਰਮੀ ਨਾਲ, ਤਾਂ ਜਿਵੇਂ ਸਰ੍ਹੋਂ ਦਾ ਤੇਲ ਹੋ ਗਿਆ ਅਤੇ ਹਲਦੀ ਹੋ ਗਈ, ਇਹ ਚੀਜ਼ਾਂ ਮਿਲਾ ਕੇ ਜਿਵੇਂ ਇੱਕ ਚਮਚਾ ਹਲਦੀ ਦਾ ਅਤੇ 20 ਕੁ ml ਸਰ੍ਹੋਂ ਦਾ ਤੇਲ ਵੱਡੀ ਬੱਕਰੀ ਨੂੰ ਦੇ ਦਈਏ, ਤਾਂ 2 ਕੁ ਦਿਨ ਦਿੱਤਾ, ਪਾਣੀ ਨਹੀਂ ਪਿਆਉਣਾ। ਉਹ ਤੋਂ ਬਾਅਦ ਆਪਾਂ ਪਾਣੀ ਪਹਿਲਾਂ ਪਿਆ ਲਓ ਜਾਂ 2 ਘੰਟੇ ਠਹਿਰ ਕੇ ਪਿਆ ਦਿਓ, ਉਹਦੇ ਨਾਲ ਵੀ ਗਰਮੀ ਵਾਲੀ ਮੋਕ ਹਟ ਜਾਂਦੀ ਆ। ਅਤੇ ਜਿਵੇਂ ਮੰਨ ਲਓ ਹੋਰ ਅਫਰੇਮਾ ਹੋ ਜਾਂਦਾ ਕਈ ਵਾਰੀ ਇਹਨਾਂ ਨੂੰ ਹੈ ਨਾ, ਵੱਧ ਖਾ ਲਿਆ, ਆਫਰ ਗਈਆਂ ਜਾਂ ਕੁਦਰਤੀ ਗੈਸ ਭਰ ਗਈ ਪੇਟ ਦੇ ਵਿੱਚ ਥੋੜ੍ਹੀ ਜਿਹੀ, ਇਹਨਾਂ ਨੂੰ ਅਫਰੇਮੇ ਦੀ ਸਮੱਸਿਆ ਵੀ ਆ ਜਾਂਦੀ ਕਿਤੇ ਕਿਤੇ, ਜ਼ਿਆਦਾ ਨਹੀਂ ਆਉਂਦੀ ਗੀ।
ਉਹਦੇ 'ਤੇ ਵੀ ਆਪਾਂ ਸਰ੍ਹੋਂ ਦਾ ਤੇਲ ਇਕੱਲਾ ਵੀ ਦੇ ਸਕਦੇ ਹਾਂ, ਹਲਦੀ ਮਿਕਸ ਕਰਕੇ ਵੀ ਦੇ ਸਕਦੇ ਹਾਂ, ਅਫਰੇਵਾਂ ਨਾਲ ਦੀ ਨਾਲ ਥੱਲੇ ਜਾਂਦਾ। ਜੇ ਆਪਾਂ ਉਹ ਨਹੀਂ ਦੇਣਾ, ਮੈਡੀਕਲ ਦਾ ਹੀ ਆਪਾਂ ਨੂੰ ਵੀ ਕਹਿਣ ਦਾ ਭਾਵ ਵੀ ਕਈ ਬੰਦਿਆਂ ਨੂੰ ਤਸੱਲੀ ਨਹੀਂ ਹੁੰਦੀ ਹੈ ਨਾ ਦੇਸੀ ਇਲਾਜ 'ਤੇ, ਫਿਰ ਬਲੋਟੋਸਿਲ ਦਵਾਈ ਆਉਂਦੀ ਆ, ਉਹ ਵੀ ਵਰਤ ਲੈਂਦੇ ਹਾਂ ਅਸੀਂ। ਬਲੋਟੋਸਿਲ ਹੋ ਗਈ, ਉਹ ਚੀਜ਼ ਦੇ ਦਿੰਦੇ ਹਾਂ। ਉਹਦੇ ਨਾਲ ਮੰਨ ਲਓ ਜਿਵੇਂ 30 ਤੋਂ 40 ਗ੍ਰਾਮ ml, 30 ਤੋਂ 40 ml ਬਲੋਟੋਸਿਲ ਵੱਡੀ ਬੱਕਰੀ ਨੂੰ ਦੇ ਦਈਏ ਤਾਂ ਆਪਣੇ ਮੰਨ ਕੇ ਚੱਲੋ ਵੀ ਵੇਂਹਦੇ ਵੇਂਹਦੇ 10-15 ਮਿੰਟਾਂ ਵਿੱਚ ਹੀ ਅਫਰੇਵਾਂ ਥੱਲੇ ਹੋ ਜਾਂਦਾ। ਜੇ ਉਹਦੇ ਵਿੱਚ ਆਪਾਂ ਬਲੋਟੋਸਿਲ 'ਚ ਅੱਧਾ ਕੁ ਚਮਚ ਮਿੱਠੇ ਸੋਡੇ ਦਾ ਪਾ ਲਈਏ ਤਾਂ ਰਿਜ਼ਲਟ ਹੋਰ ਵੀ ਵਧੀਆ ਮਿਲ ਜਾਂਦਾ। ਦੂਜੇ ਨੰਬਰ 'ਤੇ ਜੇ ਇਹਨਾਂ ਨੂੰ ਬੰਨ ਦੀ ਸਮੱਸਿਆ ਆਉਂਦੀ ਆ ਅਤੇ ਬੰਨ ਦੇ ਵੀ ਇਲਾਜ ਹੈਗੇ ਆ, ਜਿਵੇਂ ਪਾਊਡਰ ਆਉਂਦੇ ਆ, ਕੱਡ ਪਾਊਡਰ ਆ ਜਾਂਦਾ, ਕੋਲ ਦਵਾਈਆਂ ਹੈਗੀਆਂ, ਉਹ ਵੀ ਵਰਤ ਲੈਂਦੇ ਹਾਂ ਅਸੀਂ। ਹਾਂਜੀ, ਅਤੇ ਹੋਰ ਮੰਨ ਕੇ ਚੱਲੋ ਬਾਕੀ ਬੁਖਾਰ ਬਖੂਰ ਤਾਂ ਆਮ ਹੀ ਆ। ਜਿਵੇਂ ਗੱਭਣ ਬੱਕਰੀ ਆ, ਜੇ ਬੁਖਾਰ ਹੋਇਆ ਉਹਨੂੰ ਤਾਂ ਆਪਾਂ ਡੋਲੋ ਗੋਲੀ ਦੇ ਦਿੰਦੇ ਹਾਂ। ਨਿੰਮੋਸਲਾਈਡ ਪੈਰਾਸੀਟਾਮੋਲ, ਜਿਹਦੇ 'ਚ ਨਿੰਮੋਸਲਾਈਡ ਦਾ ਸਾਲਟ ਆ, ਉਹ ਗੱਭਣ ਬੱਕਰੀ ਨੂੰ ਨਹੀਂ ਦਿੰਦੇ ਗੇ ਅਸੀਂ, ਪੈਰਾਸੀਟਾਮੋਲ ਦੇ ਸਕਦੇ ਹਾਂ। ਅਤੇ ਜੇ ਆਪਾਂ ਨੂੰ ਸਮੱਸਿਆ ਜ਼ਿਆਦਾ ਹੀ ਆਉਂਦੀ ਹੈ, ਫਿਰ ਡਾਕਟਰ ਦੀ ਸਲਾਹ ਵੀ ਲੈ ਲੈਂਦੇ ਹਾਂ।
ਤਾਂ ਜਦੋਂ ਬਾਈ ਜੀ ਬੱਕਰੀ ਸੂਣ ਵਾਲੀ ਹੁੰਦੀ ਹੈ, ਤਾਂ ਸੂਣ ਵੇਲੇ ਕਿਹੜੀਆਂ ਦੋ ਚਾਰ ਗੱਲਾਂ ਜਿਹੜੀਆਂ ਉਹ ਧਿਆਨ 'ਚ ਰੱਖੀਏ?
ਹਾਂਜੀ, ਉਹ ਤਾਂ ਮੈਂ ਤੁਹਾਨੂੰ ਹੁਣੇ ਦੱਸ ਹੀ ਦਿੰਦਾ ਜੀ। ਆਹ ਆਪਣੀ ਬੱਕਰੀ ਸੂਣ ਵਾਲੀ ਹੈ, ਇਹਦੇ 10 ਤੋਂ 15 ਕੁ ਦਿਨ ਰਹਿ ਗਏ। ਅਤੇ ਇਹਦਾ ਹੁਣ ਅਸੀਂ ਰਾਤ ਨੂੰ ਵੀ ਉੱਠ ਕੇ ਦੇਖਦੇ ਹੁੰਦੇ ਹਾਂ, ਕਿਉਂਕਿ ਇਹ ਨਾ ਬੱਕਰੀਆਂ, ਇਹਨਾਂ ਦਾ ਪੀਰੀਅਡ ਜਿਹੜਾ ਸਮਾਂ ਪੀਰੀਅਡ ਸਰਕਾਰੀ ਅੰਕੜਿਆਂ ਦੇ ਮੁਤਾਬਕ ਆ, ਕਿਤਾਬਾਂ ਵੀ ਛਪੀਆਂ ਹੋਈਆਂ, 5 ਮਹੀਨੇ ਤੇ 5 ਦਿਨਾਂ ਦਾ। ਪਰ ਜਿਹੜੀਆਂ ਵੀ ਸਾਡੇ ਕੋਲੇ ਬਰਬਰੀ ਜਾਂ ਬੀਟਲ ਬੱਕਰੀਆਂ, ਇਹ 5 ਮਹੀਨਿਆਂ ਤੋਂ 8 ਦਿਨ, 7 ਦਿਨ ਜਾਂ 5 ਦਿਨ ਪਹਿਲਾਂ ਹੀ ਸੂ ਪੈਂਦੀਆਂ। ਜਿਵੇਂ ਹੁਣ ਇਹ ਆ ਬੱਕਰੀ ਪੂੜੇ ਤੋੜੀ ਫਿਰਦੀ ਆ, ਦੁੱਧ ਵੀ ਉਤਾਰੀ ਖੜੀ ਆ ਥਣਾਂ ਦੇ ਵਿੱਚ, ਇਹ ਮੈਨੂੰ ਲੱਗਦਾ ਵੀ 4-5 ਦਿਨਾਂ ਦੇ ਵਿੱਚ ਹੀ ਸੂ ਪਊਗੀ ਇਹ।
ਇਹ ਬੀਟਲ ਹੈ ਜੀ?
ਇਹ ਬੀਟਲ ਆ, ਪਿਓਰ ਬੀਟਲ ਆ ਜੀ, ਇਹ ਆਪਣੇ ਕੋਲੇ ਸਾਰੀਆਂ ਬੀਟਲ ਆ ਇਹ।
ਤਾਂ ਆਪਾਂ ਬਿਮਾਰੀਆਂ ਦੀ ਗੱਲ ਕਰ ਲਈ, ਸੂਣ ਵੇਲੇ ਕੀ ਧਿਆਨ ਰੱਖਣਾ ਹੈ ਨਾ, ਇਹ ਗੱਲ ਕਰ ਲਈ।
ਹਾਂਜੀ,
ਤੇ ਆਹ ਜਿਹੜਾ ਤੁਹਾਡੇ ਕੋਲੇ ਬੱਕਰਾ ਖੜਾ ਹੈ, ਇਹਦੀ ਕਿੰਨੀ ਕੁ ਉਮਰ ਹੈ ਜੀ ਇਹ?
ਇਹ ਬਾਈ ਜੀ ਮੰਨ ਕੇ ਚੱਲੋ 2 ਸਾਲ ਤੇ 4 ਮਹੀਨਿਆਂ ਦਾ ਹੋ ਗਿਆ ਸਹੀ ਇਹ।
ਅੱਛਾ, 2 ਸਾਲ 4 ਮਹੀਨੇ ਤੇ ਕੱਦ ਘਾਟ ਬੜਾ ਇਹਦਾ।
2 ਸਾਲ 4 ਮਹੀਨਿਆਂ ਤੋਂ 4 ਦਿਨ ਉੱਤੇ ਹੋ ਗਿਆ, 6 ਦੰਦ ਹੋਇਆ ਹੁਣ ਇਹ। ਤੇ ਹਜੇ ਤੱਕ ਐਂ ਮੰਨ ਲਓ ਵੀ ਜਿਹੜੇ ਤਾਂ ਹੁੰਦੇ ਆ ਮੇਰੇ ਵਰਗੇ ਪਾਲੀ ਬੰਦੇ, ਉਹ ਤਾਂ ਇਹਨੂੰ ਬੱਚਾ ਹੀ ਕਹਿੰਦੇ ਆ ਵੀ ਬੱਚਾ ਹਜੇ ਤੱਕ। 4 ਸਾਲ ਤੱਕ ਇਹ ਅਡਲਟ ਹੋਊਗਾ ਜਾ ਕੇ, ਜਦੋਂ 8 ਦੰਦ ਕਰ ਗਿਆ ਫੇਰ ਇਹਨੇ ਵੱਡਾ ਬੱਕਰੇ ਦੇ ਵਿੱਚ ਸ਼ਾਮਲ ਹੋਣਾ, ਹਜੇ ਬੱਚਿਆਂ 'ਚ ਆ ਇਹ।
ਇਹ 8 ਦੰਦ ਕਰੂਗਾ ਜਦੋਂ ਨੂੰ ਮੈਨੂੰ ਲੱਗਦਾ ਕੱਟਿਆਂ ਨੂੰ ਛੱਡ ਜੂ।
<laughs> ਛੱਡੂਗਾ ਬਿਲਕੁਲ। ਬਾਕੀ ਹਜੇ ਤੱਕ ਤਾਂ ਗਰਮੀ ਆ ਥੋੜ੍ਹਾ, ਗਰਮੀ ਦੇ ਵਿੱਚ ਜਾਨਵਰ ਸਾਰੇ ਲਿੱਸੇ ਹੋ ਜਾਂਦੇ ਆ। ਜਿਵੇਂ ਜਿਵੇਂ ਸਰਦੀਆਂ ਆਉਣਗੀਆਂ ਹਨਾ, ਉਵੇਂ ਉਵੇਂ ਇਹ ਕੁਆਂਟਲ ਤੱਕ ਵਜਨ ਕਰ ਜੂਗਾ।
ਇਹਦਾ ਜਿਹੜਾ ਬੀਟਲ ਦੀ ਬਰੀਡ ਆ, ਫਿਰ ਤੁਹਾਡੇ ਕੋਲੇ ਹੈਗੀ ਹੈ ਬੀਟਲ ਦੀ ਬਰੀਡ ਚੰਗੀ?
ਬੀਟਲ ਦੀ ਬਰੀਡ ਹੀ ਹੈ ਜੀ ਇਹ ਆ ਤੁਹਾਡੇ ਸਾਹਮਣੇ। ਬਾਕੀ ਇਹਦੇ ਬੱਚੇ ਹੈਗੇ ਆਪਣੇ ਕੋਲੇ, ਫੀਮੇਲ ਹੈਗੀਆਂ। ਜਿੰਨੇ ਇਹਦੇ ਮੇਲ ਸੀਗੇ ਉਹ ਆਪਣੇ ਸਾਰੇ ਸੇਲ ਹੋ ਗਏ, ਸਾਰੇ ਪੰਜਾਬ ਦੇ ਵਿੱਚ ਹੀ। ਮੰਨ ਲਓ ਫਾਜ਼ਿਲਕਾ ਵੀ ਗਏ, ਡੇਰਾ ਬਾਬਾ ਨਾਨਕ ਗਏ ਆ। ਹੁਣ 20 ਕੁ ਦਿਨ ਹੋ ਗਏ, ਮਾਨਸਾ ਦੇ ਵਿੱਚ ਮੁੰਡਾ ਬਹੁਤ ਸ਼ੌਕੀਨ ਆ ਬੰਦਾ, ਉਹ ਲੈ ਕੇ ਗਿਆ, ਚੈਣੇ ਵਾਲਾ ਪਿੰਡ ਆ, ਉਹ 21,500 ਰੁਪਈਏ ਦਾ ਉਹ ਲੈ ਕੇ ਗਿਆ ਸੀਗਾ। ਉਹ 4 ਮਹੀਨਿਆਂ ਦਾ ਬੱਚਾ, 4-5 ਮਹੀਨਿਆਂ ਦਾ।
ਬਾਕੀ ਜਦੋਂ ਹੁਣ 5 ਮਹੀਨਿਆਂ ਤੱਕ ਵੀ ਬੱਕਰੀਆਂ ਸਾਡੀਆਂ ਇਹ ਦੁੱਧ ਦੇਈ ਜਾਂਦੀਆਂ, ਬੱਚੇ ਸੇਲ ਹੋ ਗਏ ਤੇ ਦੁੱਧ ਅਸੀਂ ਚੋਈ ਜਾਂਦੇ ਇਹਨਾਂ ਦਾ। ਹਾਂਜੀ,
ਮਤਲਬ ਚੰਗੀ ਕਮਾਈ ਦਾ ਸੌਦਾ ਹੈ।
ਬਹੁਤ ਸੋਹਣੀ ਕਮਾਈ ਆ। ਫੇਰ ਹੀ ਮੰਨ ਕੇ ਚੱਲੋ ਬਰਬਰੀ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਮੈਂ, 2020 'ਚ ਉਹ ਰੱਖੀਆਂ ਪਹਿਲਾਂ ਤੋਂ ਹੀ ਸਾਡੀਆਂ, ਪਰ ਸੇਲ ਕਰਤੀਆਂ ਸੀਗੀਆਂ 20 ਤੋਂ ਫੇਰ ਆਪਾਂ ਵਧਾ ਲਿਆ ਕੰਮ ਉਹਨਾਂ ਦਾ। ਤੇ ਜਿਹੜੀਆਂ ਬੀਟਲ ਆ ਇਹ ਤਾਂ ਆਪਣੇ ਕੋਲੇ 11 ਸਾਲ ਹੀ ਹੋ ਗਏ ਹੁਣ। ਤੇ ਊਂ ਸਾਡੀ ਪੀੜ੍ਹੀ 'ਚ ਹੀ ਆ ਇਹ, ਨਾਨਕੇ ਦਾਦਕੇ ਮੇਰੇ ਨਾਨਕਿਆਂ ਕੋਲ ਭੇਡਾਂ ਬੱਕਰੀਆਂ ਹਜੇ ਵੀ ਹੈਗੀਆਂ। ਉਹਨਾਂ ਨੂੰ ਤਾਂ ਬਹੁਤ ਪੈਲੀ ਵੀ ਬਣਾ ਲਈ ਉਹਨਾਂ ਨੇ, ਬਾਹਰ ਲੈ ਕੇ ਜਾਂਦੇ ਆ ਤੇ ਬੱਚੇ ਵੀ ਆਪਦੇ ਚੰਗੇ ਪੜ੍ਹਾ ਲਿਖਾ ਲਏ, ਕੋਠੀ ਵੀ ਪਾ ਲਈ। ਜਿਹੜੇ ਕਹਿ ਦਿੰਦੇ ਨਾ ਭਰਾ ਵੀ ਮਾਲ ਵਾਲਿਆਂ ਤੋਂ ਕੋਠੀਆਂ ਨਹੀਂ ਪਈਆਂ, ਮੈਨੂੰ ਵਿਖਾਓ ਕਿਹਦੀਆਂ ਪਈਆਂ, ਉਹ ਮੈਂ ਸਬੂਤ ਖੜਾ, ਮੈਂ ਵਿਖਾਊਂਗਾ ਜਾ ਕੇ ਵੀ ਆਹ ਕੋਠੀ ਪਈ ਹੈ ਤੇ ਆਹ ਜ਼ਮੀਨ ਬਣਾਈ ਹੈ। 1.5-2 ਕਿੱਲੇ ਮੇਰੇ ਨਾਨਕਿਆਂ ਨੂੰ ਜਿਹੜੀ ਆਪਦੀ ਜੱਦੀ ਘਰ ਦੀ ਜ਼ਮੀਨ ਆਉਂਦੀ ਸੀ ਉਹੀ ਸੀਗੀ, ਉਹਨਾਂ ਨੇ ਜ਼ਮੀਨ ਵੀ ਬੈ ਲਈ ਹੈ। 150-150, 200-200 ਨਗ ਭੇਡਾਂ ਦਾ ਉਹਨਾਂ ਤੋਂ ਕਮਾਈ ਕੀਤੀ ਹੈ। ਇਕੱਠੇ ਨਗ ਵੇਚੇ ਬੱਚੇ ਇਕੱਠੇ ਇਕੱਠੇ, ਐਂ ਨਹੀਂ ਵੀ ਅੱਜ ਇੱਕ ਵੇਚਤਾ ਫੇਰ ਕੱਲ੍ਹ ਨੂੰ ਦੋ ਵੇਚਦੇ, ਐਂ ਨਹੀਂ। ਜਿਹੜੇ ਲੇਲੇ ਪੈਦਾ ਹੁੰਦੇ ਸੀ ਨਾ ਇਕੱਠੇ 60-60, 70-70 ਵੇਚੇ ਵੇ ਆ ਉਹਨਾਂ ਦੇ। ਤੇ ਜ਼ਮੀਨ ਵੀ ਬਣਾਈ ਹੈ ਹੱਥ ਘੁੱਟ ਕੇ ਤੇ ਮਹਿਲ ਵਰਗੀ ਕੋਠੀ ਵੀ ਖੜੀ ਕਰੀ ਵੀ ਹੈ ਭੁੱਲਰ ਪਿੰਡ ਦੇ ਵਿੱਚ। ਉਹ ਸਬੂਤ ਖੜਾ ਮੈਂ, ਜਿਹੜੇ ਬੰਦੇ ਮੈਂ ਤੁਹਾਡੀ ਵੀਡੀਓ ਤੇ ਬਹੁਤ ਆਂਦੇ ਹੁੰਦੇ ਆ, ਆਖਣਗੇ ਵੀ ਕਿਹੜੇ ਬੰਦਿਆਂ ਦੀ ਮਾਲ ਵਾਲਿਆਂ ਦੀ ਜਾਂ ਬੱਕਰੀਆਂ ਵਾਲਿਆਂ ਦੀ ਕੋਠੀ ਪਾਈ ਆ, ਉਹ ਮੈਂ ਵਿਖਾ ਦੂੰਗਾ।
ਨਹੀਂ, ਕਹਿੰਦੇ ਆ ਵੀ ਭੇਡਾਂ ਬੱਕਰੀਆਂ ਵਾਲੇ ਦੀ ਕਦੇ ਜੇਬ ਖਾਲੀ ਨਹੀਂ ਹੁੰਦੀ।
ਖਾਲੀ ਨਹੀਂ ਹੁੰਦੀ, ਜੇਬ ਨਾ ਖਾਲੀ ਹੋਊਗੀ। ਸਾਡੇ ਆਪਦੇ ਪਿੰਡ ਕੋਠੇ ਕੌਰ ਸਿੰਘ ਵਾਲੇ ਚ ਮਾਲ ਵਾਲਾ ਮੁੰਡਾ, ਉਹਦੀ ਜੇਬ ਹਰ ਵਕਤ ਭਰੀ ਹੋਊਗੀ ਨੋਟਾਂ ਦੇ ਨਾਲ। ਪਰ ਇਹਦੇ ਵਿੱਚ ਇੱਕ ਗੱਲ ਆ ਵੀ ਮੈਂ ਅਪੀਲ ਵੀ ਕਰਦਾ ਵੀ ਬੇਈਮਾਨੀ ਨਾ ਕਰੋ।
ਇਹ ਗੱਲ ਆ ਵੀ ਜੇਕਰ
ਜਿਵੇਂ ਕਈ ਵਾਰੀ ਮਾਲ ਵਾਲੇ ਦੇ ਵਿੱਚ ਜਿਵੇਂ ਸੁੱਖ ਵਾਲਾ ਬੱਕਰਾ ਛੱਡਤਾ ਵੀ ਉਹ ਨਾ ਵੇਚੋ, ਬਸ ਹੱਕ ਦੀ ਕਮਾਈ ਕਰ ਲਓ।
ਹਾਂ, ਬਿਲਕੁਲ ਸਹੀ ਗੱਲ ਆ ਵੀ ਕਈ ਜਿਹੜੇ ਨੇ ਠੱਗੀ ਮਾਰਨੀ ਹੈ, ਉਹ ਸੁੱਖ ਵਾਲੇ ਬੱਕਰੇ ਵੀ ਵੇਚੀ ਜਾਂਦੇ ਆ, ਨਾ ਉਹਨਾਂ ਨੂੰ ਪਤਾ ਹੈ ਵੀ ਇਹ ਬੀਟਲ ਹੈ, ਨਾ ਪਤਾ ਬਰਬਰੀ ਹੈ।
ਹਾਂ, ਵੇਚ ਦਿੰਦੇ ਆ। ਬਿਲਕੁਲ।
ਪਰ ਤੁਹਾਡੇ ਵਰਗੇ ਬੰਦੇ ਕਾਢੂ ਆ ਜਿਹੜੇ, ਜਿਨ੍ਹਾਂ ਨੂੰ ਪਤਾ ਉਹ ਪਛਾਣ ਕਰ ਲੈਂਦੇ ਆ।
ਹਾਂਜੀ, ਇਮਾਨਦਾਰੀ ਦੀ ਕਮਾਈ ਕਰ ਲਓ, ਇਮਾਨਦਾਰੀ ਦੀ ਕਮਾਈ ਜਿਵੇਂ ਕਹਿੰਦੇ ਹੁੰਦੇ ਚੱਲ ਬਾਹਲੀ ਨਹੀਂ ਤਾਂ ਕੁਛ ਨਾ ਕੁਛ ਤਾਂ ਦੇ ਕੇ ਹੀ ਜਾਂਦੀ ਹੈ ਜੀ।
ਇਹ
ਬਾਕੀ ਨਾਮ ਵੀ ਬੰਦੇ ਦਾ ਬਣਦਾ ਇਹਦੇ ਵਿੱਚ, ਹਰ ਇੱਕ ਬੰਦਾ ਤੁਸੀਂ ਤੁਹਾਡੀ ਵੀਡੀਓ ਦੇ ਜ਼ਰੀਏ ਤੁਹਾਨੂੰ ਪਤਾ ਲੱਗ ਜਾਣਾ ਵੀ ਆਪਾਂ ਨੂੰ ਕਿੰਨੇ ਕੁ ਬੰਦੇ ਜਾਣਦੇ ਆ। ਕਿਸੇ ਨਾਲ ਨਹੀਂ ਠੱਗੀ ਧੋਖਾ ਨਹੀਂ ਕਰਿਆ ਗਾ।
ਬਿਲਕੁਲ ਕਿਸੇ ਨਾਲ ਕੋਈ ਠੱਗੀ ਨਹੀਂ ਮਾਰੀ। ਇੰਨਾ ਲੰਮਾ ਤਜਰਬਾ ਬਾਈ ਨੂੰ 11 ਸਾਲ ਹੋ ਗਏ ਆ। ਤੇ ਜੇਕਰ ਕੋਈ ਬੀਟਲ ਬਰਬਰੀ ਨਸਲ ਤੁਸੀਂ ਖਰੀਦਣੀ ਹੋਵੇ, ਨਵਾਂ ਕੰਮ ਕਰਨਾ ਹੋਵੇ, ਕੋਈ ਘਰੇਲੂ ਤੁਹਾਨੂੰ ਸਮੱਸਿਆ ਕੋਈ ਆ ਜਾਂਦੀ ਹੈ ਇਹਨਾਂ ਨਸਲਾਂ ਨੂੰ, ਤਾਂ ਉਸ ਬਿਮਾਰੀ ਦਾ ਇਲਾਜ ਵੀ ਪੁੱਛਣਾ ਹੋਵੇ ਤਾਂ ਬਾਈ ਜੀ ਹਮੇਸ਼ਾ ਤਿਆਰ ਰਹਿੰਦੇ ਆ। ਕੋਈ ਠੱਗੀ ਵਾਲਾ ਸੌਦਾ ਨਹੀਂ, ਤੁਹਾਨੂੰ ਚੰਗੇ ਤਰੀਕੇ ਨਾਲ ਗਾਈਡ ਕਰਕੇ ਤੋਰਨਗੇ। ਤੇ ਜੇਕਰ ਤੁਸੀਂ ਸੰਪਰਕ ਕਰ ਲਓਗੇ ਤਾਂ ਮੈਂ ਨਹੀਂ ਵੇਖਿਆ ਅਜਿਹਾ ਇਨਸਾਨ ਵੀ ਜਿਹੜਾ ਇੰਨਾ ਦਿਲੋਂ ਕਿਸੇ ਦੀ ਸਹਾਇਤਾ ਕਰਦਾ ਹੋਊਗਾ ਤੇ ਦਿਲੋਂ ਇਹ ਜਾਣਕਾਰੀਆਂ ਦਿੰਦਾ ਹੋਊਗਾ। ਤਾਂ ਬਾਈ ਜੀ, ਇਹ ਤਮਾਮ ਜਾਣਕਾਰੀਆਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਚਾਹੁੰਦਾ ਮੈਂ ਵੀ ਇੱਕ ਵਾਰ ਫਿਰ ਤੋਂ ਤੁਸੀਂ ਆਪਣੇ ਚੈਨਲ ਦਾ ਨਾਂ ਤੇ ਆਪਣਾ ਸੰਪਰਕ ਨੰਬਰ ਵੀ ਇੱਕ ਵਾਰ ਫਿਰ ਤੋਂ ਛੱਡ ਦਿਓ, ਤਾਂ ਕਿ ਸਾਡੇ ਜਿਹੜੇ ਨੌਜਵਾਨ ਜਾਂ ਹੋਰ ਕਿਸਾਨ ਭਰਾ ਜਿਹੜੇ ਕਹਿੰਦੇ ਆ ਵੀ ਕੋਈ ਨਾ ਕੋਈ ਯਾਰ ਸਹਾਇਕ ਕਿੱਤੇ ਤੋਂ, ਕਿਉਂਕਿ 2 ਤੇ 4 ਕਿੱਲਿਆਂ ਵਾਲਿਆਂ ਦਾ ਸਾਨੂੰ ਪਤਾ ਵੀ ਨਹੀਂ ਸਰਦਾ, ਉਹਨੂੰ ਕੋਈ ਨਾ ਕੋਈ ਹੱਥ ਪੱਲਾ ਮਾਰਨਾ ਹੀ ਪੈਣਾ।
ਨਹੀਂ ਸਰ,
ਤੇ ਬਾਈ ਜੀ, ਜੇਕਰ ਇਹੋ ਜਿਹੇ ਕਿਸਾਨ ਭਰਾ ਸਾਨੂੰ ਦਿੰਦੇ ਆ ਵੀ ਕੋਈ ਗੱਪ ਨਹੀਂ, ਕੋਈ ਝੂਠ ਨਹੀਂ, ਐਡੀ ਵਧੀਆ ਜਾਣਕਾਰੀ ਦਿੱਤੀ ਆ, ਜੇ ਤੁਹਾਨੂੰ ਵੀ ਫਾਇਦਾ ਹੁੰਦਾ ਤਾਂ ਬਾਈ ਜੀ, ਜਿੱਥੇ ਕੋਈ ਦੋ ਚਾਰ ਪਸ਼ੂ ਰੱਖੀ ਬੈਠੇ ਹੋ, ਉੱਥੇ ਚਾਰ ਪੰਜ ਨਗ ਬੱਕਰੀਆਂ ਦੇ ਰੱਖ ਛੱਡੋ, ਇੱਕ ਵਾਰੀ ਲੱਗ ਜਾਣਗੇ। ਪਰ ਇਹ ਬਾਈ ਨੇ ਆਖਿਆ ਵੀ ਘਾਟਾ ਨਹੀਂ ਪੈਂਦਾ ਤੁਹਾਨੂੰ, ਤੁਹਾਨੂੰ ਪੈਸਾ ਆਊਗਾ ਹੀ ਆਊਗਾ।
ਬਾਈ ਜੀ, ਆਪਣੇ ਚੈਨਲ ਦਾ ਨਾਮ ਹੈਗਾ YouTube ਦਾ merepindmerekhet ਤੇ ਕੰਟੈਕਟ ਨੰਬਰ ਹੈਗਾ 9465519183। ਬਾਕੀ ਆਪਣੀ ਇਹ ਮੁੜਕੇ ਦੀ ਕਮਾਈ ਹੈ ਬਈ, ਤੁਹਾਡੇ ਸਾਹਮਣੇ ਆ। ਤੁਹਾਡੇ ਆਉਣ ਤੋਂ ਪਹਿਲਾਂ ਵੀ ਮੈਂ ਇਹਨਾਂ ਦੀ ਸਾਫ਼ ਸਫਾਈ ਕਰਕੇ ਹਟਿਆ, ਪੱਠੇ ਵੱਢ ਕੇ ਲਿਆਇਆ, ਇਹਨਾਂ ਨੂੰ ਹਰਾ ਚਾਰਾ ਨੀਰਾ ਸੁੱਕਾ ਪਾਇਆ, ਪਾਣੀ ਧਾਣੀ ਤਾਜ਼ਾ ਧਰਿਆ ਹੋਇਆ। ਵੀ ਇਹ ਕਮਾਈ ਹੱਕ ਦੀ, ਆਪਾਂ ਹੱਕ ਦੀ ਕਮਾਈ ਖਾ ਰਹੇ ਹਾਂ ਬਈ, ਤੇ ਰੱਬ ਨੇ ਲੁਕੋਇਆ ਵੀ ਕੁਛ ਵੀ ਨਹੀਂ ਆਪਣੇ ਤੋਂ।
ਬਿਲਕੁਲ ਬਿਲਕੁਲ, ਮੈਂ ਕਹਿਣਾ ਵੀ ਇਸੇ ਤਰ੍ਹਾਂ ਸਾਡੇ ਕਿਸਾਨ ਭਰਾ ਆਪਦੀ ਜਿਹੜੀ ਹੱਕ ਦੀ ਕਮਾਈ ਹੈ, ਮੈਂ ਕਹਿਣਾ ਵੀ ਪ੍ਰਮਾਤਮਾ ਇਸ ਕਮਾਈ ਦੇ ਵਿੱਚ ਹੋਰ ਵਾਧਾ ਕਰੇ ਤੇ ਅਜਿਹੇ ਕਿਸਾਨ ਭਰਾ ਜਰੀਆ ਬਣਦੇ ਆ, ਬਾਕੀ ਕਿਸਾਨ ਭਰਾਵਾਂ ਨੂੰ ਸੁਨੇਹਾ ਦਿੰਦੇ ਆ, ਜਾਣਕਾਰੀਆਂ ਦਿੰਦੇ ਆ ਤੇ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਸਹਾਇਕ ਕਿੱਤੇ ਦੇ ਵਿੱਚ ਪਾਉਂਦੇ ਆ। ਇਹ ਵੀ ਸਭ ਤੋਂ ਵੱਡੀ ਸੇਵਾ ਹੈ ਤੇ ਸੇਵਾ ਨੂੰ ਹਮੇਸ਼ਾ ਹੀ ਮੇਵਾ ਮਿਲਦਾ ਹੈ। ਤੇ ਇਹਨਾਂ ਗੱਲਾਂ ਬਾਤਾਂ ਦੇ ਨਾਲ ਮੈਨੂੰ ਯਾਨੀ ਕੁਲਵਿੰਦਰ ਔਲਖ ਨੂੰ, ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਬਹੁਤ ਬਹੁਤ ਧੰਨਵਾਦ।